ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। 16 ਤਰੀਕ ਤੋਂ ਲੈ ਕੇ 31 ਤਰੀਕ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਮਾਰਚ ਮਹੀਨੇ ਦੇ ਕੀ ਹਾਲਾਤ ਰਹਿਣਗੇ, ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਕਿਸ ਦਿਨ ਮੀਂਹ ਹੈ, ਕੀ ਹਾਲਾਤ ਨੇ, ਆਉਂਦੇ 15 ਦਿਨਾਂ ਵਿੱਚ ਕੀ ਮੌਸਮ ਚੇਂਜ ਹੋਵੇਗਾ, ਕਿਸਾਨਾਂ ਲਈ ਕੀ ਕੀ ਸੁਝਾਅ ਨੇ ਮੌਸਮ ਵਿਭਾਗ ਵੱਲੋਂ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗੇ। ਗੱਲ ਕੀਤੀ ਜਾਵੇ ਤਾਂ ਫਿਲਹਾਲ ਮੌਸਮ ਠੀਕ ਹੈ, ਪੰਜਾਬ ਦੇ ਵਿੱਚ ਚੰਗੀ ਧੁੱਪ ਲੱਗ ਰਹੀ ਹੈ। ਮੌਸਮ ਜਿਹੜੇ ਨੇ ਮੀਂਹ ਵਾਲੇ ਅੱਗੇ ਲੰਘ ਚੁੱਕੇ ਨੇ ਪੰਜਾਬ ਤੋਂ, ਜਿਨ੍ਹਾਂ ਦੇ ਕਾਰਨ ਹੁਣ ਆਉਂਦੇ ਦਿਨਾਂ ਵਿੱਚ ਚੰਗੀ ਧੁੱਪ ਲੱਗਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ। ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਹਲਕਾ ਦਰਮਿਆਨਾ ਮੀਂਹ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਦੇਖਣ ਨੂੰ ਮਿਲਿਆ। ਤੁਹਾਡੇ ਇਲਾਕੇ ਵਿੱਚ ਬੂੰਦਾਬਾਂਦੀ ਜਾਂ ਮੀਂਹ ਦੇ ਆਸਾਰ ਹਨ ਜਾਂ ਨਹੀਂ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ YouTube ਵਾਲੇ ਫਾਰਮਰ ਨੂੰ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਤੁਸੀਂ ਕਿਸੇ ਵੀ ਜਾਣਕਾਰੀ ਤੋਂ ਵਾਂਝੇ ਨਾ ਰਹਿ ਸਕੋ। ਗੱਲ ਕਰਾਂਗੇ ਪਹਿਲਾਂ 15-16 ਤਰੀਕ ਤੋਂ ਲੈ ਕੇ 20 ਤਰੀਕ ਦੇ ਮੌਸਮ ਦੀ, ਤਾਂ ਮੌਸਮ ਓਵਰਆਲ ਠੀਕ ਹੈ। 19 ਤਰੀਕ ਨੂੰ ਇੱਕ ਹਲਕਾ ਦਰਮਿਆਨਾ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰ ਰਿਹਾ ਹੈ, ਜਿਸ ਦੇ ਨਾਲ ਪੰਜਾਬ ਦੇ ਕਿਸੇ ਕਿਸੇ ਇਲਾਕੇ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਦੇ ਹਾਲਾਤ ਬਣ ਸਕਦੇ ਨੇ। ਥੋੜ੍ਹੀ ਬਹੁਤੀ ਤੇਜ਼ ਹਵਾ ਵੀ ਚੱਲ ਸਕਦੀ ਹੈ, ਪਰ ਕੋਈ ਵੱਡੀ ਅਪਡੇਟ ਹਜੇ ਪ੍ਰਾਪਤ ਨਹੀਂ ਹੋਈ ਜਿਹਦੇ ਬਾਰੇ ਆਪਾਂ ਕਹਿ ਸਕੀਏ ਕਿ ਕਿੰਨਾ ਕੁ ਨੁਕਸਾਨ ਫਸਲਾਂ ਦਾ ਹੋ ਸਕਦਾ। ਪਰ ਫਿਲਹਾਲ ਜਿਸ ਤਰੀਕੇ ਦੇ ਮਾਹੌਲ ਬਣੇ ਹੋਏ ਨੇ ਤਾਂ ਨੁਕਸਾਨ ਦੇ ਚਾਂਸ ਘੱਟ ਹੀ ਲੱਗ ਰਹੇ ਨੇ। ਮੌਸਮ ਜ਼ਿਆਦਾਤਰ ਠੀਕ ਹੀ ਬਣਿਆ ਰਹੇਗਾ। ਗੱਲ ਕਰਾਂਗੇ ਅਗਰ 20 ਤਰੀਕ ਤੋਂ ਬਾਅਦ ਦੇ ਮੌਸਮ ਦੀ, ਤਾਂ ਆਉਂਦੇ ਲਗਭਗ 31 ਮਾਰਚ ਤੱਕ ਮੌਸਮ ਜ਼ਿਆਦਾਤਰ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੀ ਉਮੀਦ ਹੈ। ਹੁਣ ਮੀਂਹ ਦੀ ਉਮੀਦ ਘਟਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਕੋਈ ਵੱਡਾ ਅਪਡੇਟ ਮੌਸਮ ਦੀ ਆਉਂਦੀ ਹੈ ਤਾਂ ਉਹਦੇ ਬਾਰੇ ਅਲੱਗ ਤੋਂ ਜਾਣਕਾਰੀ ਤੁਹਾਡੇ ਤੱਕ ਸਾਂਝੀ ਕੀਤੀ ਜਾਵੇਗੀ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਸੀਂ ਕੋਈ ਵੀ ਕਿਸੇ ਤਰੀਕੇ ਦੀ ਮਿਸ ਨਾ ਕਰ ਸਕੋ। 21 ਤਰੀਕ ਤੋਂ 31 ਤਰੀਕ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਤੇਜ਼ ਹਵਾਵਾਂ ਚੱਲਣਗੀਆਂ। ਹਵਾਵਾਂ ਦੀ ਗਤੀ ਜਿਹੜੀ ਹੈ ਉਹ ਸਾਨੂੰ ਜ਼ਿਆਦਾਤਰ ਦੱਖਣ ਪੂਰਬੀ ਜਾਂ ਫਿਰ ਉੱਤਰ ਪੱਛਮੀ ਦੇਖਣ ਨੂੰ ਮਿਲਣਗੀਆਂ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਚੱਕਰਵਾਤੀ ਮਾਹੌਲ ਹਵਾ ਦਾ ਬਣਦਾ ਹੋਇਆ ਦਿਖਾਈ ਦੇਵੇਗਾ। ਹਵਾ ਦੀ ਗਤੀ ਜਿਹੜੀ ਦਿਨ ਦੇ ਵੇਲੇ ਐਵਰੇਜ 15 ਤੋਂ 20 ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਹੈ, ਜਿਸ ਦੇ ਨਾਲ ਕਿਸਾਨ ਵੀ ਜਿਹੜੇ ਆਖਰੀ ਪਾਣੀ ਲਗਾ ਰਹੇ ਨੇ ਕਣਕ ਨੂੰ, ਕਿਉਂਕਿ ਜਿਹੜੀ ਪਛੇਤੀ ਕਣਕ ਹੈ ਉਸ ਦਾ ਆਖਰੀ ਪਾਣੀ ਚੱਲ ਰਿਹਾ। ਅਜਿਹੇ ਦੇ ਵਿੱਚ ਉਹ ਥੋੜ੍ਹੀ ਬਹੁਤੀ ਧਿਆਨ ਦੇ ਕੇ ਪਾਣੀ ਲਗਾਓ, ਜ਼ਿਆਦਾ ਪਾਣੀ ਖੜ੍ਹਾ ਨਾ ਕਰੋ ਤਾਂ ਕਿ ਕੋਈ ਵੱਡਾ ਨੁਕਸਾਨ ਕਣਕ ਦੀ ਫਸਲ ਦਾ ਨਾ ਹੋ ਸਕੇ। ਵੈਸਟਰਨ ਡਿਸਟਰਬੈਂਸ ਅਤੇ ਪੱਛਮੀ ਜਿਹੜੀ ਹਵਾਵਾਂ ਚੱਲ ਰਹੀਆਂ ਨੇ, ਇਹ ਲਗਾਤਾਰ ਇਸੇ ਤਰੀਕੇ ਨਾਲ ਚੱਲਦੀਆਂ ਰਹਿਣਗੀਆਂ। ਪ੍ਰੀ ਮੌਨਸੂਨ ਗਤੀਵਿਧੀਆਂ ਜਾਂ ਫਿਰ ਵੈਸਟਰਨ ਡਿਸਟਰਬੈਂਸ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਫਿਲਹਾਲ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਕਮਜ਼ੋਰ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਜਿਸ ਤਰੀਕੇ ਨਾਲ ਮਾਰਚ ਤੋਂ ਲੈ ਕੇ ਮਈ ਮਹੀਨੇ ਤੱਕ ਦੇ ਸਿਸਟਮ ਬਣਦੇ ਨੇ, ਅਜਿਹੇ ਸਿਸਟਮ ਫਿਲਹਾਲ ਦਿਖਾਈ ਨਹੀਂ ਦੇ ਰਹੇ।
ਅਗਰ ਕੋਈ ਅਜਿਹੀ ਸਿਸਟਮ ਦੀ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਤਾਂ ਕਮੈਂਟ ਕਰਕੇ ਦੱਸ ਦਿਓ, ਅਲੱਗ ਤੋਂ ਇੱਕ ਨਵੀਂ ਵੀਡੀਓ ਦੇ ਵਿੱਚ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਸਾਂਝੀ ਕਰ ਦਿੱਤੀ ਜਾਵੇਗੀ। ਓਵਰਆਲ ਗੱਲ ਕੀਤੀ ਜਾਵੇ ਤਾਂ 15 ਦਿਨਾਂ ਦਾ ਜਿਹੜਾ ਆਉਂਦੇ ਮਾਰਚ ਦਾ ਆਖਰੀ ਦਿਨ ਨੇ, ਇਹਨਾਂ ਵਿੱਚ ਮੌਸਮ ਓਵਰਆਲ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। 19 ਤਰੀਕ ਦੇ ਨੇੜੇ ਤੇੜੇ ਇੱਕ ਸਿਸਟਮ ਹੈ, ਬਾਕੀ ਕੜਾਕੇ ਦੀ ਧੁੱਪ ਰਹੇਗੀ। ਦਿਨ ਦੇ ਐਵਰੇਜ ਤਾਪਮਾਨ 30 ਡਿਗਰੀ ਪਾਰ ਕਰਦੇ ਦਿਖਾਈ ਦੇਣਗੇ। ਰਾਤ ਦੇ ਤਾਪਮਾਨ ਵੀ 15-16 ਡਿਗਰੀ ਤੋਂ ਪਾਰ ਜਾਣ ਦੀ ਪੂਰੀ ਪੂਰੀ ਉਮੀਦ ਬਣੀ ਹੋਈ ਤੇ ਕਿਸੇ ਇਲਾਕੇ ਵਿੱਚ 18 ਡਿਗਰੀ ਤੱਕ ਤਾਪਮਾਨ ਵੀ ਜਾ ਸਕਦਾ ਹੈ। ਬਾਕੀ ਅਗਲੀ ਜਾਣਕਾਰੀ ਜਿਵੇਂ ਹੀ ਪ੍ਰਾਪਤ ਹੋਵੇਗੀ, ਨਵੀਂ ਬੁਲੇਟਿਨ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।